ਅੱਜ ਮੈਂ ਤੁਹਾਨੂੰ ਦੱਸੂੰਗੀ 3 meter ਕੱਪੜੇ ਦੇ ਵਿੱਚ salwar ਦੀ ਕਟਿੰਗ ਕਿਵੇਂ ਕੀਤੀ ਜਾਂਦੀ ਹੈ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। Salwar ਦੀ ਲੰਬਾਈ ਆਪਣੀ 36 ਇੰਚ ਤਿਆਰ ਆ, ਤਾਂ ਆਪਾਂ 4.5 ਇੰਚ ਬੈਲਟ ਦਾ ਕੱਢ ਕੇ 32.5 ਇੰਚ ਦੇ ਆਪਾਂ ਪੱਲੇ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ 32.5 ਇੰਚ ਦੀਆਂ ਨਿਸ਼ਾਨੀਆਂ ਲਗਾ ਲੈਂਦੇ ਆ। ਆਪਣੀ ਮੂਹਰੀ ਹੈਗੀ ਆ 6.5 ਇੰਚ ਤਿਆਰ, ਤਾਂ ਆਪਾਂ 13 ਇੰਚ ਦੇ ਨਿਸ਼ਾਨੀ ਲਗਾਵਾਂਗੇ। ਆਪਾਂ ਸਾਰੀ ਮੂਹਰੀ ਇਹਦੇ ਵਿੱਚ ਹੀ ਲੈ ਲੈਣੀ ਆ ਪੱਲਿਆਂ ਦੇ ਵਿੱਚ, ਤੇ ਇੱਧਰ ਵੀ ਆਪਾਂ 13 ਇੰਚ ਦਾ ਨਿਸ਼ਾਨ ਲਗਾ ਲਵਾਂਗੇ ਤੇ ਇਹਨਾਂ ਦੋਨੇ ਨਿਸ਼ਾਨੀਆਂ ਨੂੰ ਮਿਲਾ ਲਾਂਗੇ ਆਪਸ 'ਚ। ਹਾਂਜੀ, ਹੁਣ ਜੋ ਆਪਣਾ ਕੱਪੜਾ ਬਾਕੀ ਬਚਿਆ ਹੈ, ਹੁਣ ਆਪਾਂ ਉਸ ਨੂੰ ਸਾਰੇ ਨੂੰ ਫੋਲਡ ਕਰ ਲੈਣਾ ਹੈ। ਹਾਂਜੀ, ਹੁਣ ਆਪਾਂ ਲਵਾਂਗੇ 32.5 ਇੰਚ ਇਧਰੋਂ ਲੰਬਾਈ, 32.5 ਇੰਚ। 6.5 ਇੰਚ ਆਪਾਂ ਮੂਹਰੀ ਦਾ ਪਹਿਲਾਂ ਇੱਧਰਲੇ ਪਾਸੇ ਪੂਰਾ ਕਰ ਲਿਆ ਸੀਗਾ, ਮੂਹਰੀ ਆਪਣੇ ਪੱਲਿਆਂ 'ਚ ਪੂਰੀ ਆ, ਤਾਂ ਆਪਾਂ 32.5 ਤੇ ਨਿਸ਼ਾਨੀ ਲਗਾ ਕੇ ਆਪਾਂ 2 ਇੰਚ ਦਾ ਮਾਰਜਨ ਲਵਾਂਗੇ। ਤੇ ਦੂਜੇ ਪਾਸੇ ਆਪਾਂ ਆਪੋਜ਼ਿਟ ਸਾਈਡ ਤੋਂ ਲਵਾਂਗੇ 32, 32.5, ਤੇ ਇੱਥੇ 2 ਇੰਚ ਮੂਹਰੀ ਦਾ ਲਵਾਂਗੇ। ਹਾਂਜੀ, ਆਪਾਂ ਦੇਖਿਆ ਜਦੋਂ ਆਪਾਂ salwar ਦੀ ਕਟਿੰਗ ਕਰਦੇ ਆਂ ਤਾਂ ਆਪਣੀ ਜਿਹੜੀ ਮੇਨ ਸਿਲਾਈ ਹੁੰਦੀ ਆ ਉਹਦਾ ਕੱਪੜਾ ਇੰਨਾ ਇੰਨਾ ਫਰਕ ਪੈ ਜਾਂਦਾ, ਬਹੁਤ ਜਣਿਆਂ ਦੀ salwar 'ਚ ਫਰਕ ਪੈਂਦਾ। ਅੱਜ ਦੇਖਦੇ ਆ ਕਿ ਉਹ ਵਾਲਾ ਫਰਕ ਆਪਾਂ ਕਿਸ ਤਰ੍ਹਾਂ ਕੱਢਦੇ ਆ। ਸਭ ਤੋਂ ਪਹਿਲਾਂ ਆਪਾਂ salwar ਦਾ ਸੈਂਟਰ ਕਰ ਲੈਣਾ ਹੈ। 41 ਆ ਤਾਂ 41 ਦਾ ਸੈਂਟਰ ਆਪਾਂ 20.5 ਇੰਚ ਕਰ ਲੈਣਾ ਹੈ ਤੇ ਸੇਮ ਹੀ ਆਪਾਂ ਇਧਰੋਂ ਵੀ ਸੈਂਟਰ ਕਰ ਲੈਣਾ ਇਹਦਾ। 35.5 ਇੰਚ ਬਣਦਾ ਤਾਂ ਆਪਾਂ ਇਸ ਦਾ ਸੈਂਟਰ ਇਸ ਢੰਗ ਨਾਲ ਵੀ ਕਰ ਸਕਦੇ ਹਾਂ। ਇਹ ਸੈਂਟਰ ਦੇ ਵਿੱਚੋਂ ਹੀ ਆਪਾਂ ਨਿਸ਼ਾਨ ਲਗਾਵਾਂਗੇ। ਆਹ ਦੇਖੋ, ਆਪਣਾ ਸੈਂਟਰ ਬਣ ਗਿਆ ਵਾਲਾ। ਆਹ ਦੇਖੋ ਜੀ, ਜੋ ਆਪਣਾ ਉਰੇ ਕਈ ਵਾਰ ਫਰਕ ਪੈ ਜਾਂਦਾ ਨਾ ਵੀ ਹੇਠਲਾ ਕੱਪੜਾ ਇੰਨਾ ਵੱਧ ਜਾਂਦਾ ਤੇ ਉੱਪਰਲਾ ਘਟ ਜਾਂਦਾ। ਇਹ ਦੇਖੋ, ਆਹ ਨਿਸ਼ਾਨ ਸੈਂਟਰ ਵਾਲਾ ਲਗਾਉਣ ਨਾਲ ਬਿਲਕੁਲ ਆਪਣੀ salwar ਪ੍ਰੋਪਰ ਕਟਿੰਗ ਹੋਈ ਆ। ਤੇ ਹੁਣ ਆਪਾਂ ਇਸ ਦਾ ਆਸਣ ਲੈਂਦੇ ਆ। ਆਸਣ ਇਸ ਦਾ 10 ਇੰਚ ਕਟਿੰਗ ਆ। ਇਹ ਸਾਰੀਆਂ ਸਲਵਾਰਾਂ ਦਾ ਆਸਣ ਅਲੱਗ-ਅਲੱਗ ਹੁੰਦਾ, ਤੁਹਾਨੂੰ ਜਿੰਨੀ ਲੋੜ ਆ ਤੁਸੀਂ ਓਨਾ ਆਸਣ ਇੱਥੋਂ ਪੂਰਾ ਕਰ ਸਕਦੇ ਹੋ। ਤੇ ਆਪਾਂ 10 ਇੰਚ ਆਸਣ ਕਟਿੰਗ ਕਰਤਾ ਇਸ ਦਾ।